ਕਹਿੰਦੇ ਛੋਟਾ ਸਿੱਧੂ ਵਾਪਸ ਆ ਗਿਆ, ਉਸੇ ਪੈਰੇ ਵਾਪਸ।
ਹਾਂ ਹਾਂ, ਆ ਗਿਆ ਜੀ, ਬੁੱਕਲ ਚ ਲਈ ਬੈਠਾ। ਹਾਂ ਜੀ, ਬੁੱਕਲ ਚ ਲਈ ਬੈਠਾ ਹੈਗਾ ਇਹਦਾ ਡੈਡੀ।
ਜਦੋਂ ਸਿੱਧੂ ਬਾਈ ਛੋਟਾ ਹੁੰਦਾ ਜਦੋਂ ਹੋਇਆ ਹੋਇਆ ਸੀ ਜਾਂ ਜਿਵੇਂ ਸੀ, ਉਵੇਂ ਦਾ ਹੀ ਲੱਗਦਾ ਚਿਹਰਾ, ਉਹੀ ਚੀਜ਼ ਹੈ।
ਹਾਂ ਜਮਾ, ਹਾਂ ਜਮਾ ਉਵੇਂ ਸੇਮ ਟੂ ਸੇਮ ਹੈ ਜੀ ਜਮਾ। ਇੱਥੇ ਖੜਾ ਰਹਿੰਦਾ ਸੀ, ਇੱਥੇ ਖੜਾ ਸੀ, 10 11 ਵਜੇ ਗੱਲਾਂ ਮਾਰੀਆਂ, ਸਾਥੋਂ ਜੂਸ ਪੀ ਕੇ ਜਾਂਦਾ ਸੀ, ਹੱਥੋਂ ਗੋਲ ਗੱਪੇ, ਸਾਥੋਂ ਕੁਲਚੇ ਖਾ ਕੇ। ਉਦੋਂ ਵੀ ਹੱਥ ਖੜਾ ਕਰਕੇ ਕਹਿੰਦਾ ਮੈਂ ਮੁੜ ਕੇ ਆ ਕੇ ਕਹਿੰਦਾ ਉਹ ਕਰ ਦਾਂਗਾ, ਕਹਿੰਦਾ ਜੂਸ ਪੀਣਾ, ਜਿੱਦੇ ਇਹਦੀ ਮੌਤ ਹੋਈ ਆ ਵਿਚਾਰੀ ਗੋਲੀਆਂ ਵੱਜੀਆਂ ਨੇ।
ਇੱਥੇ ਇਸ ਘਰ ਦੇ ਵਿੱਚ ਜਨਮ ਹੋਇਆ ਸੀਗਾ?
ਹਾਂ ਜੀ, ਇੱਥੇ ਹੀ ਹੋਇਆ ਸੀਗਾ ਜੀ।
ਤੁਸੀਂ ਹੈਗੇ ਸੀਗੇ ਉਸ ਟਾਈਮ, ਦੇਖਿਆ ਤੁਸੀਂ ਕਿੱਦਾਂ ਸੀ ਸਿੱਧੂ ਇੱਥੇ ਛੋਟਾ ਹੁੰਦਾ ਖੇਡ?
ਉਹ ਅੱਗੇ ਅੱਗੇ ਆਹ ਕੱਖ ਲੈਣ ਵੀ ਜਾਂਦਾ ਸਾਈਕਲ 'ਤੇ, ਜੂੜਾ ਹੋਇਆ ਹੋਇਆ ਸੀਗਾ ਜੀ ਇਹਦੇ, ਇੱਥੋਂ ਸਾਈਕਲ 'ਤੇ ਜਾਂਦਾ। ਇਹੋ ਜਿਹੇ ਤਾਂ ਹੈ ਹੀ ਨਹੀਂ ਸੀ ਵਿਚਾਰੇ ਨੂੰ ਵੀ ਮੈਂ ਕਲਾਕਾਰ ਹੈਗਾ। ਹਾਂ, ਸਾਡੇ ਮੁੰਡੇ ਸੱਟ ਵੱਜ ਗਈ ਸੀ, ਤਾਂ ਤੋਂ ਡਿੱਗ ਗਿਆ ਸੀਗਾ ਜੀ ਮੇਰਾ ਭਤੀਜਾ, ਅਤੇ ਇਹਨਾਂ ਨੇ ਵਿਚਾਰਿਆਂ ਨੇ ਮੋਈ ਦਿੱਤੀ, ਕਾਜੂ ਬਦਾਮ ਪਿਸਤੇ ਅਤੇ ਨਾਲੇ ਪੈਸੇ ਦਿੱਤੇ ਇਲਾਜ ਕਰਾਉਣ ਨੂੰ। ਇੱਥੇ ਹੀ ਹੋਰ ਜੀ, ਇੱਥੇ ਹੀ ਖੜਾ ਰਹਿੰਦਾ ਸੀਗਾ ਜੀ ਸਾਡੇ ਕੋਲੇ, ਜਾਂ ਉੱਥੇ ਉੱਥੇ ਰੋਟੀ ਟੁੱਕ ਖਾਈ ਜਾਂਦਾ ਰਹਿੰਦਾ ਯਾਰ, ਜਾਂ ਹੈ ਹੀ ਨਹੀਂ ਸੀਗਾ ਉਹਨੂੰ।
ਅੱਛਾ,
ਹਾਂ, ਉੱਥੇ ਹੀ ਚਾਹ ਪੀ ਜਾਂਦਾ, ਉੱਥੇ ਹੀ ਰੋਟੀ ਟੁੱਕ।
ਜਦੋਂ ਇੱਥੋਂ ਦੀ ਲੰਘਦੇ ਹੋਗੇ ਇੱਥੇ ਯਾਦ ਆਉਂਦੀ ਹੈ ਕਿ ਬਾਈ ਦੀ ਇੱਧਰ ਦੀ ਜਦੋਂ ਗੇੜਾ ਮਾਰ?
ਇਹੀ ਹੈ ਬਾਈ, ਹੁਣ ਕਰੀਏ ਕੀ ਹੁਣ, ਹੈਂ। ਆਉਂਦੀ ਤਾਂ ਹੈ ਹੀ, ਉੱਥੇ ਵੀ ਆਉਂਦੀ, ਇੱਥੇ ਵੀ ਆਉਂਦੀ ਹੈ ਜੀ, ਹੈਂ।
ਮੂਸੇਵਾਲਾ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਤਾਂ ਉੱਥੇ ਹੀ ਸਿੱਧੂ ਦਾ ਉਹ ਪੁਰਾਣਾ ਘਰ ਅੱਜ ਵੀ ਸਿੱਧੂ ਨੂੰ ਆਵਾਜ਼ਾਂ ਮਾਰਦਾ, ਜਿੱਥੇ ਸਿੱਧੂ ਨੇ ਪਹਿਲੀ ਵਾਰ ਜਨਮ ਲਿਆ ਸੀ। ਮੂਸੇਵਾਲਾ ਦੀ ਗੱਲ ਕਰ ਰਹੇ ਹਾਂ, ਤਾਂ ਉਹਨਾਂ ਦੇ ਘਰ ਦੇ ਬਾਹਰ ਆਏ ਹੋਏ ਹਾਂ ਇਸ ਵੇਲੇ। ਇਹ ਉਹ ਘਰ ਹੈ ਜਿੱਥੇ ਉਹਨਾਂ ਨੇ ਪਹਿਲੀ ਵਾਰ ਕਹਿ ਸਕਦੇ ਹਾਂ ਅੱਖਾਂ ਖੋਲ੍ਹੀਆਂ ਸੀ, ਜਨਮ ਲਿਆ ਸੀਗਾ, ਦੁਨੀਆ ਤੇ ਆਏ ਸੀ। ਤਾਂ ਮੇਰੇ ਨਾਲ ਇਹ ਅੰਕਲ ਜੀ ਮੌਜੂਦ ਨੇਗੇ, ਇਸੇ ਪਿੰਡ ਦੇ ਨੇਗੇ, ਤਾਂ ਮੂਸੇਵਾਲਾ ਬਾਰੇ ਦੱਸਣਗੇ।
ਹਾਂ ਹਾਂ ਜੀ, ਆਹ ਸੀਗਾ ਸਾਡਾ ਘਰ ਵੀ, ਆਹ ਸੀਗਾ ਜੀ।
ਅੱਛਾ, ਤੁਸੀਂ ਇੱਥੋਂ ਦੇ ਹੋ ਜੀ?
ਹਾਂ, ਇੱਥੋਂ ਦੀ, ਹਾਂ ਜੀ, ਇੱਥੋਂ ਦੀ ਹੈਗੇ। ਇੱਥੇ ਬੋਗਾ ਸਿੰਘ ਆ ਜੀ, ਇੱਥੇ ਖੜਾ ਰਹਿੰਦਾ ਸੀ, ਇੱਥੇ ਖੜਾ ਸੀ, 10 11 ਵਜੇ ਗੱਲਾਂ ਮਾਰੀਆਂ, ਸਾਥੋਂ ਜੂਸ ਪੀ ਕੇ ਜਾਂਦਾ ਸੀ, ਹੱਥੋਂ ਗੋਲ ਗੱਪੇ, ਸਾਥੋਂ ਕੁਲਚੇ ਖਾ ਕੇ।
ਕੀ ਨਾਮ ਕੀ ਹੈ ਤੁਹਾਡਾ?
ਉਦੋਂ ਵੀ ਹੱਥ ਖੜਾ ਕਰਕੇ ਕਹਿੰਦਾ ਮੈਂ ਮੁੜ ਕੇ ਆ ਕੇ ਕਹਿੰਦਾ ਉਹ ਕਰ ਦਾਂਗਾ, ਕਹਿੰਦਾ ਜੂਸ ਪੀਣਾ, ਜਿੱਦੇ ਇਹਦੀ ਮੌਤ ਹੋਈ ਆ ਵਿਚਾਰੀ ਗੋਲੀਆਂ ਵੱਜੀਆਂ ਨੇ ਉੱਥੇ। ਹਾਂਜੀ
ਅੱਛਾ, ਤੇ ਇੱਥੇ ਇਸ ਘਰ ਦੇ ਵਿੱਚ ਜਨਮ ਹੋਇਆ ਸੀਗਾ?
ਹਾਂ ਜੀ, ਇੱਥੇ ਹੀ ਹੋਇਆ ਸੀਗਾ ਜੀ।
ਅੱਛਾ, ਤੁਸੀਂ ਹੈਗੇ ਸੀਗੇ ਉਸ ਟਾਈਮ, ਦੇਖਿਆ ਤੁਸੀਂ ਕਿੱਦਾਂ ਸੀ ਸਿੱਧੂ ਇੱਥੇ ਛੋਟਾ ਹੁੰਦਾ ਖੇਡਦਾ?
ਉਹ ਅੱਗੇ ਅੱਗੇ ਆਹ ਕੱਖ ਲੈਣ ਵੀ ਜਾਂਦਾ ਸਾਈਕਲ 'ਤੇ, ਜੂੜਾ ਹੋਇਆ ਹੋਇਆ ਸੀਗਾ ਜੀ ਇਹਦੇ, ਇੱਥੋਂ ਸਾਈਕਲ 'ਤੇ ਜਾਂਦਾ।
ਹੂੰ
ਇਹੋ ਜਿਹੇ ਤਾਂ ਹੈ ਹੀ ਨਹੀਂ ਸੀ ਵਿਚਾਰੇ ਨੂੰ ਵੀ ਮੈਂ ਕਲਾਕਾਰ ਹੈਗਾ। ਹਾਂ ਹਾਂਜੀ ਹਾਂਜੀ, 5 ਸਾਲਾਂ ਦਾ ਮੁੰਡਾ ਪੜ੍ਹਾਇਆ ਜੀ ਇਹਨੇ ਸਕੂਲ ਦੇ ਵਿੱਚ, ਇੱਥੇ ਸਕੂਲ ਹੁੰਦਾ ਸੀਗਾ ਜੀ।
ਹੂੰ ਅੱਛਾ ਅੱਛਾ, ਪੜ੍ਹਾਉਂਦੇ ਹੁੰਦੇ ਸੀ ਪਹਿਲਾਂ?
ਹਾਂਜੀ ਹਾਂ, ਪੜ੍ਹਾਉਂਦੇ ਹੁੰਦੇ ਸੀਗੇ ਜੀ। ਹਾਂਜੀ ਹਾਂਜੀ, ਇਹਦੀ ਮੰਮੀ ਪੜ੍ਹਾਉਂਦੀ ਹੁੰਦੀ ਸੀਗੀ ਜੀ।
ਅੱਛਾ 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 ਅੱਛਾ, ਤੇ ਕਿਵੇਂ ਦਾ ਸੁਭਾਅ ਸੀ ਛੋਟੇ ਹੁੰਦੇ?
ਹਾਂਜੀ ਹਾਂਜੀ,
ਬੜੇ ਨਟਖਟ ਜੇ ਹੋਣਗੇ, ਸ਼ਰਾਰਤੀ ਵੀ ਸੀਗੇ?
ਵਧੀਆ ਸੀ ਵਿਚਾਰਾ। ਨਾ ਨਾ, ਵਿਚਾਰਾ ਨਰਮ ਸੀਗਾ ਜੀ, ਨਰਮ ਸੀ।
ਅੱਛਾ,
ਹਾਂ, ਸਾਡੇ ਮੁੰਡੇ ਸੱਟ ਵੱਜ ਗਈ ਸੀ, ਤਾਂ ਤੋਂ ਡਿੱਗ ਗਿਆ ਸੀਗਾ ਜੀ ਮੇਰਾ ਭਤੀਜਾ ਤੇ ਇਹਨਾਂ ਨੇ ਵਿਚਾਰਿਆਂ ਨੇ ਮੋਈ ਦਿੱਤੀ, ਕਾਜੂ ਬਦਾਮ ਪਿਸਤੇ ਤੇ ਨਾਲੇ ਪੈਸੇ ਦਿੱਤੇ ਇਲਾਜ ਕਰਾਉਣ ਨੂੰ।
ਹੂੰ।
ਹਾਂਜੀ ਹਾਂਜੀ, ਵਧੀਆ ਸੀ ਵਿਚਾਰੇ, ਵਧੀਆ ਨੇ ਜੀ, ਵਧੀਆ ਸੀਗਾ ਵਿਚਾਰਾ ਜੀ।
ਅੱਛਾ, ਨਿੱਕਾ ਮਤਲਬ ਖੇਡਦੇ ਵੀ ਇੱਥੇ ਜਦੋਂ ਨਿੱਕੇ ਹੁੰਦੇ ਸੀ, ਜਦੋਂ ਇੱਥੇ ਜੰਮੇ ਸੀਗੇ ਤੇ ਵੱਡੇ ਹੋਏ।
ਹਾਂ ਹਾਂ ਹਾਂਜੀ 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 ਹਾਂਜੀ।
ਹਾਂ।
ਨਾ ਕੱਖ ਲੈਣ ਜਾਂਦਾ ਹਾਂ, ਇੱਧਰ ਖੇਤ ਹੁੰਦਾ ਸੀ, ਸਾਈਕਲ 'ਤੇ ਜਾਂਦਾ ਹੁੰਦਾ ਸੀਗਾ ਜੀ ਕੱਖ ਲੈਣ।
ਹੂੰ।
ਇਹਦੇ ਅੰਬੋ ਤਾਣੀ ਬੁਣਦੀ ਸੀਗੀ, ਇਹਦਾ ਬਾਬਾ ਸਾਈਕਲ 'ਤੇ ਦੁੱਧ ਪਾ ਕੇ ਆਉਂਦਾ ਹੁੰਦਾ ਸੀਗਾ ਜੀ।
ਅੱਛਾ।
ਹਾਂਜੀ ਹਾਂਜੀ, ਘਰੋਂ ਗਰੀਬ ਹੀ ਸੀਗੇ ਜੀ, ਪਹਿਲਾਂ ਤੋਂ ਗਰੀਬ ਸੀਗੇ ਜੀ।
ਹੂੰ ਹੂੰ।
ਹਾਂਜੀ, ਹੁਣ ਵਿਚਾਰੇ ਨੂੰ ਉੱਤਾ ਚੱਕਿਆ ਸੀ, ਹੁਣ ਵਿਚਾਰੇ ਦੀ ਮੌਤ ਹੋ ਗਈ ਜੀ। ਹੈਂ।
ਹਾਂ, ਪਰ ਹੁਣ ਤਾਂ ਕਹਿੰਦੇ ਛੋਟਾ ਸਿੱਧੂ ਵਾਪਸ ਆ ਗਿਆ, ਉਸੇ ਪੈਰੀ ਵਾਪਸ ਆ ਗਿਆ।
ਹਾਂ ਹਾਂ, ਆ ਗਿਆ ਜੀ, ਆ ਬੁੱਕਲ ਚਲੀ ਬੈਠਾ। ਹਾਂ ਜੀ, ਬੁੱਕਲ ਚਲੀ ਬੈਠਾ ਹੈਗਾ ਇਹਦਾ ਡੈਡੀ।
ਹਾਂ, ਨਹੀਂ ਤੁਸੀਂ ਤਾਂ ਵੇਖਿਆ ਹੀ ਹੋਣਾ ਜਦੋਂ ਸਿੱਧੂ ਬਾਈ ਛੋਟਾ ਹੁੰਦਾ ਜਦੋਂ ਹੋਇਆ ਹੋਇਆ ਸੀ ਜਾਂ ਜਿਵੇਂ ਸੀ, ਉਵੇਂ ਦਾ ਹੀ ਲੱਗਦਾ ਚਿਹਰਾ, ਉਹੀ ਚੀਜ਼ ਹੈ।
ਹਾਂ ਜਮਾ, ਹਾਂ ਜਮਾ ਉਵੇਂ ਸੇਮ ਟੂ ਸੇਮ ਹੈ ਜੀ ਜਮਾ।
ਅੱਛਾ।
ਹਾਂਜੀ ਹਾਂਜੀ, ਐਂ ਬੁੱਕਲ ਚ ਲਈ ਬੈਠਾ ਜੀ, ਰਾਤ ਪੜਾਕੇ ਬਹੁਤ ਪਏ ਆ ਜੀ ਉੱਥੇ।
ਅੱਛਾ।
ਹਾਂਜੀ ਹਾਂਜੀ। ਕਿਹੜੇ ਥਾਂ ਤੋਂ ਆਏ ਹੋ ਜੀ?
ਅਸੀਂ ਮੋਹਾਲੀ ਤੋਂ ਆਏ ਹਾਂ, ਅਸੀਂ ਵੇਖਣ ਆਏ ਹਾਂ ਵੀ ਕਿਵੇਂ ਦਾ ਮਾਹੌਲ ਹੈ।
ਠੀਕ ਹੈ ਜੀ।
ਤੁਸੀਂ ਆਉਂਦੇ ਜਾਂਦੇ ਰਹਿੰਦੇ ਸੀਗੇ ਇੱਥੇ ਘਰ?
ਹਾਂ ਹਾਂ, ਇੱਥੇ ਹੀ ਹੋਰ ਜੀ, ਇੱਥੇ ਹੀ ਖੜਾ ਰਹਿੰਦਾ ਸੀਗਾ ਜੀ ਸਾਡੇ ਕੋਲੇ, ਜਾਂ ਉੱਥੇ ਉੱਥੇ ਹੀ ਰੋਟੀ ਟੁੱਕ ਖਾਈ ਜਾਂਦਾ ਰਹਿੰਦਾ ਯਾਰ, ਜਾਂ ਹੈ ਹੀ ਨਹੀਂ ਸੀਗਾ ਉਹਨੂੰ।
ਹੂੰ। ਅੱਛਾ।
ਹਾਂ, ਉੱਥੇ ਹੀ ਚਾਹ ਪੀ ਜਾਂਦਾ, ਉੱਥੇ ਹੀ ਰੋਟੀ ਟੁੱਕ ਭੂਪ ਨਾ ਬਣਾ ਕੇ ਖਾਈ ਜਾਂਦਾ ਰਹਿੰਦਾ ਸੀਗਾ ਇੱਥੇ।
ਹੂੰ
ਹੋਰ ਇਹੋ ਜਿਹਾ ਤਾਂ ਹੈ ਹੀ ਨਹੀਂ ਸੀਗਾ ਉਹਨੂੰ, ਇੱਥੇ ਖੜਾ ਰਹਿੰਦਾ ਸੀਗਾ।
ਹੂੰ।
10, 11 11 ਵਜੇ ਤੱਕ ਖੜਾ ਰਹਿੰਦਾ ਸੀਗਾ ਜੀ ਉਰੇ।
ਅੱਛਾ, ਤੁਸੀਂ ਹਵੇਲੀ ਜਾ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ, ਉਹ ਦੇਸਾਂ 'ਚ ਕੰਮ ਕਰਾ ਕੇ ਆਏ ਜੀ ਉੱਥੇ।
ਅੱਛਾ।
ਉੱਥੇ ਸਮਾਧ 'ਤੇ ਵੀ ਦੇਸਾਂ ਕੰਮ ਕਰਾਉਂਦੇ ਆ ਜੀ।
ਹੂੰ।
ਆਹ ਥੋੜ੍ਹੇ ਦਿਨ ਹੋ ਗਏ, ਉਹ ਕੰਧ ਟੇਢੀ ਹੋਈ ਪਈ ਸੀਗੀ, ਧੱਕ ਲੱਗੀ ਪਈ ਸੀ ਮਿੱਟੀ ਦੀ, ਉਹ ਸਾਰੀ ਢਾਹ ਕੇ ਆਤੀ ਹੈ ਜੀ, ਦੁਬਾਰੇ ਫੇਰ ਬਣਾਈ ਹੈ ਜੀ।
ਅੱਛਾ
ਉੱਥੇ ਹੀ ਸਾਡੀਆਂ ਰੇਹੜੀਆਂ ਚੱਲਦੀਆਂ ਜੀ, ਕੁਲਚਿਆਂ ਵਾਲੀ, ਜੂਸ ਵਾਲੀਆਂ ਚੱਲਦੀਆਂ ਨੇਗੀਆਂ ਉੱਥੇ ਸਮਾਧ 'ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਹੁਣ ਇੱਥੇ ਜਦੋਂ ਇੱਥੋਂ ਦੀ ਲੰਘਦੇ ਹੋਗੇ, ਇੱਥੇ ਯਾਦ ਆਉਂਦੀ ਹੈ ਕਿ ਬਾਈ ਦੀ ਇੱਧਰ ਦੀ ਜਦੋਂ ਗੇੜਾ ਮਾਰ?
ਆਉਂਦੀ ਤਾਂ ਹੈਗੀ ਆ ਬਾਈ, ਹੁਣ ਕਰੀਏ ਕੀ ਹੁਣ, ਹੈਂ।
ਹਾਂ।
ਆਉਂਦੀ ਤਾਂ ਹੈਗੀ, ਉੱਥੇ ਵੀ ਆਉਂਦੀ, ਇੱਥੇ ਵੀ ਆਉਂਦੀ ਹੈ ਜੀ, ਹੈਂ।
ਹੂੰ।
ਹਾਂਜੀ।
ਚਲੋ, ਇਹ ਕੀ ਨਾਮ ਸੀ ਤੁਹਾਡਾ? ਗੋਗਾ ਜੀ, ਹੈ ਨਾ?
ਬੋਗਾ ਜੀ, ਬੋਗਾ ਜੀ।
ਤਾਂ ਇਹ ਗੋਗਾ ਜੀ ਸੀਗੇ ਮੂਸੇਵਾਲਾ ਦੇ ਪਿੰਡ ਤੋਂ, ਇੱਥੋਂ ਦੇ ਨੇ।
ਹਾਂਜੀ।
ਜਦੋਂ ਸਿੱਧੂ ਜੰਮਿਆ, ਪਲਿਆ, ਖੇਡਿਆ ਤੇ ਉਸ ਮੌਕੇ ਹੀ ਸੀਗੇ, ਇਹਨਾਂ ਨੇ ਦੇਖਿਆ।
ਚੰਗਾ ਜੀ, ਮੈਂ ਜਾਂਦਾ ਜੀ।
ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇਹ ਸਿੱਧੂ ਦਾ ਪੁਰਾਣਾ ਘਰ ਹੈਗਾ। ਤਾਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਜਸ਼ਨ ਇਹ ਮਾਹੌਲ ਜਿਹੜਾ ਬਣਿਆ ਹੋਇਆ, ਹਵੇਲੀ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇਗੀਆਂ। ਸੋ ਕੈਮਰਾਮੈਨ ਸਮੀਰ ਦੇ ਨਾਲ ਨੂਰਵਰਜੋਤ, Riyasat News.